ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ, ਠੀਕ ਠਾਕ ਦੋਸਤੋ? ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਇਸੇ ਤਰ੍ਹਾਂ ਅੱਗੇ ਵੀ ਤੁਸੀਂ ਪਿਆਰ ਦਿੰਦੇ ਰਹੋ। ਅੱਜ ਦੀ ਵੀਡੀਓ 'ਚ ਬਣਾਵਾਂਗੇ ਆਪਾਂ ਗਰਮੀ ਦੀ ਇੱਕ ਹੋਰ ਮਸ਼ਹੂਰ ਸਬਜ਼ੀ। ਤੇ ਉਸ ਤੋਂ ਪਹਿਲਾਂ ਤੁਸੀਂ ਦੇਖੋ ਸਾਡੇ ਘਰ ਦਾ ਨਵਾਂ ਰੰਗ ਰੋਗਨ ਹੋਇਆ। ਇਹ ਕਿਉਂ ਕਰਾਇਆ? ਇਹਦੇ ਪਿੱਛੇ ਚੌਂਕਾ ਚੁੱਲ੍ਹਾ ਵੀ ਇਹ ਰੰਗ ਕਰਾ ਲਿਆ। ਆਹ ਵੇਖੋ ਕਿੰਨਾ ਵਧੀਆ ਲੱਗਦਾ। ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦਾ ਮੈਂ। ਆਹ ਦੇਖੋ ਤੁਸੀਂ, ਅਸੀਂ ਆਪਣੇ ਚੌਂਕੇ ਚੁੱਲ੍ਹੇ ਨੂੰ ਰੰਗ ਕਰ ਲਿਆ, ਮਸਾਂ ਹੀ ਰੰਗ ਜੁੜਿਆ ਇਹਨੂੰ ਤੇ ਕਿੰਨਾ ਵਧੀਆ ਲੱਗਦਾ। ਇਧਰ ਉੱਪਰ ਵੀ ਰੰਗ ਰੋਗਨ ਹੋਇਆ ਵਾ। ਇਹ ਕਿਉਂ ਹੋਇਆ ਤੁਹਾਨੂੰ ਆਉਂਦੇ ਵਲੌਗ 'ਚ ਪਤਾ ਲੱਗ ਜਾਣਾ। ਤੇ ਸਾਡੇ ਚੌਂਕੇ ਚੁੱਲ੍ਹੇ ਦਾ ਦ੍ਰਿਸ਼, ਤੇ ਇੱਧਰ ਸਾਡੇ ਕਾਕਾ ਜੀ ਗੁਰਜੋਤ ਸਿੰਘ। ਇਹ ਰੰਗ ਰੋਗਨ ਤਾਂ ਹੋਇਆ, ਸਾਡੇ ਗੁਰਜੋਤ ਦਾ ਪ੍ਰੋਗਰਾਮ ਆ। ਕਿੱਦਣ ਹੈ ਮਾਤਾ ਜੀ?
ਸਤਾਰਾਂ ਤਰੀਕ ਨੂੰ।
ਹਾਂਜੀ, ਚਲੋ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਅੱਜ ਦੀ ਵੀਡੀਓ ਦੀ ਗੱਲ ਕਰੀਏ। ਫਤਿਹ ਬੁਲਾ ਦਿਓ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕੀ ਲੈ ਕੇ ਆਏ ਆ, ਆਓ ਤੁਹਾਨੂੰ ਵਿਖਾਉਂਦੇ ਆ। ਇਹ ਆ ਕਰੇਲੇ, ਇਹ ਆ ਗਰਮੀਆਂ ਦੀ ਮਸ਼ਹੂਰ ਸਬਜ਼ੀ।
ਹਾਂ, ਹਾਂਜੀ ਹਾਂਜੀ
ਤੇ ਇਹਦੇ ਵਿੱਚ ਆਪਾਂ ਪਾਵਾਂਗੇ ਦੋ ਤਿੰਨ ਗੰਢੇ ਤੇ ਬਾਕੀ ਆਪਾਂ ਜਿਹੜੇ ਛੋਟੇ ਛੋਟੇ ਆ ਉਹ ਵਿੱਚ ਭਰ ਕੇ ਪਾਵਾਂਗੇ ਤੇ ਨਾਲ ਪਾਵਾਂਗੇ ਮਿਰਚਾਂ।
ਹਾਂਜੀ, ਠੀਕ ਹੈ। ਅੱਛਾ, ਇਹ ਵੀ ਨਾਲ ਹੀ ਪਾਵਾਂਗੇ।
ਹਾਂ, ਤੇ ਆਜੋ ਆਪਾਂ ਇਹਨਾਂ ਨੂੰ ਛਿੱਲ ਲੈਨੇ ਆ। ਛਿੱਲ ਕੇ ਤੇ ਫਿਰ ਅਗਲਾ ਪ੍ਰੋਸੈਸ ਦੱਸਾਂਗੇ ਇਹਨੂੰ ਲੂਣ ਲਾਣ ਲਾਉਣ ਦਾ।
ਓਕੇ।
ਇਹਦੇ ਆਪਾਂ ਛਿਲਕੇ ਵੀ ਨਹੀਂ ਵੇਸਟ ਜਾਂਦੇ ਨੇ, ਇਹ ਵੀ ਆਪਾਂ ਬਣਾ ਲੈਣੇ ਆ, ਵੱਖਰੇ ਬਣਾ ਲੈਣੇ ਹੁੰਦੇ ਆ ਤੇ ਵੇਹਨੇ ਆ ਵੱਖਰੇ ਬਣਾਉਣੇ ਕਿ ਵਿੱਚ ਹੀ ਪਾਉਣੇ ਆ।
ਅੱਛਾ ਜੀ, ਇਹ ਵੀ। ਹਾਂਜੀ, ਕਈ ਲੋਕੀ ਸੁੱਟ ਦਿੰਦੇ ਨਾ ਇਹਨਾਂ ਨੂੰ।
ਹਾਂ, ਇਹ ਸੁੱਟਣੇ ਨਹੀਂ, ਇਹ ਆਪਾਂ ਤੇ ਕਦੇ ਨਹੀਂ ਸੁੱਟੇ, ਇਹ ਬਹੁਤ ਵਧੀਆ ਚੀਜ਼ ਆ।
ਹਾਂ,
ਹਾਂਜੀ, ਕਰੇਲੇ ਆਪਾਂ ਇਸ ਤਰ੍ਹਾਂ ਸਾਰੇ ਇੱਕ ਇੱਕ ਕਰਕੇ ਛਿੱਲ ਲਾਂਗੇ ਤੇ ਇਹ ਜਿਹੜੇ ਛਿਲਕੇ ਆ ਇਹ ਵੀ ਨਹੀਂ ਆਪਾਂ ਵੇਸਟ ਸੁੱਟਣੇ, ਇਹ ਵੀ ਆਪਾਂ ਬਣਾਉਣੇ ਆ। ਤੇ ਇਹਨਾਂ ਨੂੰ ਛਿੱਲ ਕੇ ਫਿਰ ਆਪਾਂ ਕੱਟ ਲਾ ਕੇ ਤੇ ਲੂਣ ਲਾ ਲਾਂਗੇ ਤੇ ਫਿਰ ਤੁਹਾਨੂੰ ਦੱਸਦੇ ਆ ਵੀ ਅੱਗੇ ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਪਾਵਾਂਗੇ ਆਪਾਂ।
ਤੇ ਕਰੇਲਿਆਂ ਦੇ ਕੋਈ ਜਿਹੜੇ ਗੁਣ ਉਹ ਵੀ ਦੱਸ ਦਿਓ।
ਕਰੇਲਿਆਂ ਦੇ ਤੇ ਗੁਣ ਬਹੁਤ ਹੈਗੇ ਆ ਤੇ ਕਰੇਲਿਆਂ ਨਾਲੋਂ ਵੱਧ ਜਿਹੜੇ ਛਿਲਕਿਆਂ 'ਚ ਗੁਣ ਆ। ਸ਼ੂਗਰ ਵਾਲੇ ਵਾਸਤੇ ਬਹੁਤ ਵਧੀਆ ਚੀਜ਼ ਆ ਇਹ, ਜਿਹੜੇ ਛਿਲਕੇ ਬਣਾ ਕੇ ਖਾਇਆ ਕਰਨ ਸ਼ੂਗਰ ਵਾਲੇ, ਤੇ ਛਿਲਕੇ ਬਹੁਤ ਵਧੀਆ ਚੀਜ਼ ਆ।
ਕੌੜੀ ਕਰਕੇ ਛੱਡ ਦਿੰਦੇ ਨਾ ਲੋਕੀ।
ਕੌੜੀ ਕਰਕੇ ਤੇ ਪਰ ਕੌੜੀ ਕੌੜ ਨਹੀਂ ਤੇ ਸ਼ੂਗਰ ਸ਼ੂਗਰ ਸਹੀ ਰੱਖਣੀ ਆ। ਕੌੜ ਦੇ ਨਾਲ ਹੀ ਲੈਵਲ ਸ਼ੂਗਰ ਦਾ ਵਧੀਆ ਰਹਿੰਦਾ ਵਾ ਤੇ ਬੀਪੀ ਵੀ ਵਧੀਆ ਰਹਿੰਦਾ ਇਹਦੇ ਨਾਲ, ਕੌੜ ਨਾਲ। ਕੌੜੀ ਚੀਜ਼ ਖਾਣੀ ਚਾਹੀਦੀ ਆ।
ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਜਿਹੜੀ ਬੀਕਾਨੇਰ ਦੀ ਤੌੜੀ ਹੈ ਉਹਦੀ ਕੋਈ ਪਹਿਚਾਣ ਦੱਸ ਦਿਓ।
ਉਹਦੀ ਪਛਾਣ ਹੁੰਦੀ ਹੈ ਕਿ ਉਹਦੇ ਅੰਦਰ ਜਿਹੜਾ ਚਿੱਟਾ ਚਿੱਟਾ ਰੋਗਨ ਫੇਰਿਆ ਹੁੰਦਾ ਵਾ, ਅੰਦਰੋਂ ਚਿੱਟੀ ਹੁੰਦੀ ਆ ਤੇ ਬਾਹਰੋਂ ਉਹਦੇ ਫੁੱਲ ਫੁੱਲ ਜਿਹੇ ਉੱਪਰ ਹੁੰਦੇ ਆ ਤੇ ਉਹਦੀ ਇਹੋ ਪਛਾਣ ਆ। ਜਿਹੜੀ ਦੂਜੀ ਤੌੜੀ ਆ ਦੇਸੀ, ਉਹ ਪਲੇਨ ਹੁੰਦੀ ਆ, ਇਹਦੇ ਤੇ ਬੂਟੇ ਹੁੰਦੇ ਆ।
ਠੀਕ ਆ।
ਇੰਨੀ ਇਹਦੀ ਪਛਾਣ ਆ।
ਤੇ ਹੁਣ ਇਹਨਾਂ ਨੂੰ ਛਿੱਲ ਕੇ ਆਪਾਂ ਸੁੱਕਣੇ ਪਾਉਣਾ ਲੂਣ ਲਾ ਕੇ।
ਹਾਂ, ਲੂਣ ਲਾ ਕੇ ਫਿਰ ਇਹਨੂੰ ਆਪਾਂ ਸੁੱਕਣੇ ਪਾਵਾਂਗੇ।
ਹੂੰ,
ਓਨਾ ਚਿਰ ਆਪਾਂ ਗੰਢਿਆਂ ਦਾ ਮਸਾਲਾ ਤਿਆਰ ਕਰ ਲਾਂਗੇ ਤੇ ਫਿਰ ਆਪਾਂ ਕਰੇਲੇ ਬਣਾਵਾਂਗੇ।
ਹਾਂਜੀ, ਚਲੋ। ਤੇ ਇੱਧਰ ਬੱਦਲ ਵੀ ਜ਼ੋਰਾਂ ਤੇ ਆ ਗਿਆ ਪੂਰਾ, ਦੇਖੋ।
ਬੱਦਲ ਵੀ ਬਹੁਤ ਜ਼ਿਆਦਾ, ਰੱਬ ਦੇ ਰੰਗ ਆ ਸਾਰੇ। ਦੁਪਹਿਰੇ ਧੁੱਪ ਲੱਗੀ ਪਹਿਲਾਂ।
ਵਧੀਆ ਮੌਸਮ ਸਗੋਂ ਕੇ।
ਹਾਂਜੀ,
ਵਧੀਆ ਮੌਸਮ ਸਗੋਂ ਠੰਡਾ ਠੰਡਾ ਜਿਹਾ।
ਆਹੋ, ਗਰਮੀ ਤੋਂ ਥੋੜੀ ਜਿਹੀ ਰਾਹਤ ਮਿਲ ਗਈ ਆ।
ਹਾਂ, ਗਰਮੀ ਇੱਕਦਮ ਬਹੁਤ ਹੋ ਗਈ ਸੀ ਨਾ, ਤੇ ਹੁਣ ਕੱਲ ਪਰਸੋਂ ਦੀ ਰਾਹਤ ਜੀ ਮਿਲੀ ਗਰਮੀ ਤੋਂ, ਵਧੀਆ ਮੌਸਮ ਹੋਇਆ।
ਤੇ ਹਾਂਜੀ ਹਾਂਜੀ, ਚਲੋ ਠੀਕ।
ਆ ਲਓ ਜੀ, ਕਰੇਲੇ ਆਪਾਂ ਸਾਰੇ ਛਿੱਲ ਲਏ ਆ। ਇਹਨਾਂ ਨੂੰ ਹੁਣ ਆਪਾਂ ਕੱਟ ਲਾ ਲੈਨੇ ਆ। ਇਸ ਤਰੀਕੇ ਨਾਲ ਨੂੰ ਆਪਾਂ ਕੱਟ ਲਾ ਲਾਂਗੇ। ਕਰੇਲੇ ਬਿਲਕੁਲ ਕੂਲੇ ਪਏ, ਵੇਖੋ ਕੋਈ ਪੱਕਾ ਬੀ ਨਹੀਂ ਇਹਦੇ ਵਿੱਚ ਹੈਗਾ। ਇਸੇ ਤਰ੍ਹਾਂ ਆਪਾਂ ਸਾਰੇ ਕੱਟ ਲਾ ਕੇ ਤੇ ਬਾਅਦ ਚ ਆਪਾਂ ਇਹਨਾਂ ਨੂੰ ਲੂਣ ਲਾ ਲਾਂਗੇ। ਜੀ ਆਪਾਂ ਜਿਹੜੇ ਕੱਟ ਲਾ ਲਏ ਆ ਤੇ ਇਹਨੂੰ ਹੁਣ ਆਪਾਂ ਇਸ ਤਰੀਕੇ ਦੇ ਨਾਲ ਵਿੱਚ ਇਹਦੇ ਲੂਣ ਲਾਵਾਂਗੇ, ਚੰਗੀ ਤਰ੍ਹਾਂ ਬਾਹਰ ਵੀ ਲਾ ਲਾਂਗੇ। ਇਸ ਤਰ੍ਹਾਂ ਸਾਰੇ ਕਰੇਲਿਆਂ ਨੂੰ ਆਪਾਂ ਲੂਣ ਲਾ ਲਾਂਗੇ ਤੇ ਆ ਛਿਲਕਿਆਂ ਨੂੰ ਵੀ ਲਾ ਲੈਨੇ ਆ। ਛਿਲਕਿਆਂ ਨੂੰ ਵੀ ਇਸ ਤਰ੍ਹਾਂ ਥੋੜਾ ਥੋੜਾ ਇਹਨਾਂ ਦੇ ਲੂਣ ਆਪਾਂ ਇਸ ਤਰ੍ਹਾਂ ਭੁੱਕ ਦੇਣਾ ਵਾ। ਤੇ ਇਹ ਵੀ ਜਿਹੜੇ ਕੌੜਾ ਪਾਣੀ ਜਿਹਾ ਥੋੜਾ ਜਿਹਾ ਇਹਦਾ ਆਪਾਂ ਕੱਢ ਲਾਂਗੇ ਨਿਚੋੜ ਕੇ। ਤੇ ਕਰੇਲਿਆਂ ਦਾ ਵੀ ਆਪਾਂ ਇਸੇ ਤਰ੍ਹਾਂ ਲੂਣ ਲਾ ਕੇ ਸਾਰਿਆਂ ਨੂੰ ਤੇ ਥੋੜਾ ਥੋੜਾ ਪਾਣੀ ਕੌੜਾ ਇਹਦਾ ਕੱਢ ਲੈਣਾ। ਤੇ ਕਰੇਲੇ ਹੁਣ ਬਾਜ਼ਾਰੋਂ ਆਮ ਹੀ ਮਿਲਦੇ ਪਏ ਆ, ਬਹੁਤ ਵਧੀਆ ਹੁੰਦੇ ਪਏ ਨਾਲੇ। ਤੇ ਹੁਣ ਆਪਾਂ ਨੂੰ ਇਹ ਕਰੇਲੇ ਜਿਹੜੇ ਬਣਾ ਕੇ ਖਾਣੇ ਚਾਹੀਦੇ, ਗਰਮੀਆਂ ਦੀ ਸੀਜ਼ਨ ਦੀ ਸਬਜ਼ੀ ਜਿਹੜੀ ਆ ਉਹ ਆਪਾਂ ਨੂੰ ਖਾਣੀ ਚਾਹੀਦੀ ਆ, ਬੇਸੀਜ਼ਨ ਦੀ ਸਬਜ਼ੀ ਨਹੀਂ ਖਾਣੀ ਚਾਹੀਦੀ। ਕਈ ਸਿਆਲ 'ਚ ਵੀ ਕਰੇਲੇ ਬਣਾ ਕੇ ਖਾਏ ਗਏ ਆ, ਉਹ ਕਰੇਲੇ ਨਹੀਂ ਖਾਣ ਲਾਇਕ ਹੁੰਦੇ। ਜਿਹੜੇ ਹੁਣ ਆ ਰਹੇ ਆ ਗਰਮੀਆਂ ਦੇ ਵਿੱਚ ਕਰੇਲੇ, ਹੁਣ ਇਹ ਬਹੁਤ ਵਧੀਆ ਤੇ ਗੁਣਕਾਰੀ ਆ ਰਹੇ ਆ, ਇਹ ਤੁਸੀਂ ਬਣਾ ਕੇ ਖਾਇਆ ਕਰੋ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਕਰੇਲਿਆਂ ਨੂੰ ਲੂਣ ਲਾ ਕੇ ਰੈਸਟ ਤੇ ਰੱਖਾਂਗੇ ਇੱਕ ਘੰਟਾ, ਤੇ ਫਿਰ ਓਨਾ ਚਿਰ ਆਪਾਂ ਜਿਹੜੇ ਗੰਢੇ ਕੱਟ ਕੇ ਮਸਾਲਾ ਤਿਆਰ ਕਰ। ਤੇ ਆਹ ਲਓ ਜੀ, ਕਰੇਲੇ ਜਿਹੜੇ ਆਪਾਂ ਲੂਣ ਲਾ ਕੇ ਰੈਸਟ ਤੇ ਰੱਖੇ ਸੀ, ਉਹਨਾਂ ਨੂੰ ਆਪਾਂ ਧੋ ਕੇ ਸਾਫ਼ ਕਰਕੇ ਨਿਚੋੜ ਲਏ, ਚੰਗੀ ਤਰ੍ਹਾਂ ਧੋ ਲਿਆ ਤੇ ਐਨ ਨਿਚੋੜ ਲਿਆ, ਪਾਣੀ ਐਨ ਚੰਗੀ ਤਰ੍ਹਾਂ ਸੋਕ ਲਿਆ। ਆ ਜਿਹੜੇ ਆਪਾਂ ਗੰਢੇ ਕੱਟ ਕੇ ਰੱਖੇ ਸੀ, ਇਹਦਾ ਆਪਾਂ ਕਰਾਂਗੇ ਮਸਾਲਾ ਤਿਆਰ। ਕੁਝ ਆਪਾਂ ਵਿੱਚ ਭਰ ਕੇ ਪਾਵਾਂਗੇ ਚਾਰ ਗੰਢੇ, ਕੁਝ ਆਪਾਂ ਕੱਟ ਕੇ ਪਾਵਾਂਗੇ। ਜਿਹੜੇ ਸੁੱਕੇ ਮਸਾਲੇ ਆਪਾਂ ਪਾਉਣੇ ਵਿੱਚ, ਇਹ ਆ ਅਨਾਰਦਾਨਾ ਜੇ ਮੋਟਾ, ਇਹਨੂੰ ਆਪਾਂ ਬਰੀਕ ਕਰਾਂਗੇ ਪੀਸ ਕੇ, ਤੇ ਸਵਾਦ ਅਨੁਸਾਰ ਲੂਣ ਪਾਵਾਂਗੇ, ਦੋ ਹਰੀਆਂ ਮਿਰਚਾਂ ਪਾਵਾਂਗੇ ਤੇ ਨਾਲ ਇਹ ਗਰਮ ਮਸਾਲਾ ਤੇ ਹਲਦੀ, ਤੇ ਇਹ ਪਾਵਾਂਗੇ ਆਪਾਂ ਜੀਰਾ। ਤੇ ਆਜੋ ਆਪਾਂ ਮਸਾਲਾ ਤਿਆਰ ਕਰ ਲੈਂਦੇ ਆ। ਇਹ ਆਪਾਂ ਦੋ ਗੰਢੇ ਕੱਟ ਕੇ ਲਏ, ਇਹ ਵੀ ਆਪਾਂ ਵਿੱਚ ਪਾ ਕੇ ਇਹਦਾ ਮਸਾਲਾ ਤਿਆਰ ਕਰਾਂਗੇ। ਇੱਕ ਜਿਹੜੀ ਚੀਜ਼ ਆਪਾਂ ਹੋਰ ਪਾਵਾਂਗੇ ਉਹ ਤੁਹਾਨੂੰ ਬਾਅਦ ਚ ਦੱਸਦੇ ਆਂ। ਆਜੋ ਆਪਾਂ ਮਸਾਲਾ ਪਹਿਲਾਂ ਅਨਾਰਦਾਨਾ ਤੇ ਜੀਰਾ ਬਰੀਕ ਕਰ ਲੈਂਦੇ। ਇੰਨਾ ਕੁ ਆਪਾਂ ਜੀਰਾ ਪਾ ਲੈਂਦੇ ਹਾਂ। ਇਹ ਮੋਟਾ ਅਨਾਰਦਾਨਾ ਪਾਵਾਂਗੇ, ਇਹਨੂੰ ਦੋ ਮਿਰਚਾਂ ਪਾ ਕੇ ਇਹਨੂੰ ਬਰੀਕ ਕਰ ਲੈਂਦੇ।
ਤੇ ਨਾਰਦਾਨਾ ਆਪਣਾ ਬਰੀਕ ਹੋ ਗਿਆ ਤੇ ਜੀਰਾ ਵੀ ਆਪਾਂ ਮਿਰਚਾਂ ਹਰੀਆਂ ਬਰੀਕ ਕਰ ਲਈਆਂ। ਇਹਦੇ ਵਿੱਚ ਆਪਾਂ ਜਿਹੜੀ ਇੱਕ ਚੀਜ਼ ਹੋਰ ਪਾਉਣੀ ਸੀ ਤੇ ਉਹ ਆ ਛੋਲੇ ਭੁੱਜੇ। ਅੱਜ ਆਪਾਂ ਵੇਸਣ ਨਹੀਂ ਲੈ ਰਹੇ ਭੁੰਨ ਕੇ, ਅੱਜ ਆਪਾਂ ਭੁੱਜੇ ਹੋਏ ਛੋਲੇ ਲੈ ਰਹੇ ਹਾਂ। ਇਹ ਵਿੱਚ ਥੋੜੇ ਜਿਹੇ ਆਪਾਂ ਪਾਵਾਂਗੇ, ਇੰਨੇ ਕੁ ਆਪਾਂ ਛੋਲੇ ਪਾਵਾਂਗੇ। ਇਹਨੂੰ ਵੀ ਬਰੀਕ ਕਰ ਲੈਨੇ ਆ। ਇਹ ਬਹੁਤ ਟੇਸਟੀ ਬਣਦੇ ਇਹਦੇ ਨਾਲ ਕਰੇਲੇ। ਇਹ ਆਪਾਂ ਉਸ ਤਰ੍ਹਾਂ ਵੇਸਣ ਭੁੰਨ ਕੇ ਪਾਉਣਾ ਸੀ, ਅੱਜ ਆਪਾਂ ਭੁੱਜੇ ਛੋਲੇ ਪਾ ਰਹੇ ਹਾਂ ਵਿੱਚ। ਇਸ ਤੋਂ ਪਿੱਛੋਂ ਆਪਾਂ ਪਾਵਾਂਗੇ ਪਿਆਜ਼ ਤੇ ਫਿਰ ਇਹ ਆਪਣਾ ਮਸਾਲਾ ਤਿਆਰ। ਇੱਕ ਚਮਚਾ ਆਪਾਂ ਇਹਦੇ ਵਿੱਚ ਪਾ ਲਾਂਗੇ ਹਲਦੀ ਕਲਰ ਵਾਸਤੇ, ਤੇ ਸਵਾਦ ਅਨੁਸਾਰ ਆਪਾਂ ਪਾਵਾਂਗੇ ਲੂਣ, ਕਿਉਂਕਿ ਆਪਾਂ ਅੱਗੇ ਕਰੇਲਿਆਂ ਨੂੰ ਵੀ ਲਾਇਆ। ਥੋੜਾ ਜਿਹਾ ਪਾਵਾਂਗੇ ਗਰਮ ਮਸਾਲਾ, ਨਾਲੇ ਆਪਾਂ ਗੰਢੇ ਪਾ ਕੇ ਤੇ ਬਰੀਕ ਕਰ ਲੈਂਦੇ। ਮਸਾਲਾ ਆਪਾਂ ਕੁੱਟ ਕੇ ਬਰੀਕ ਕਰ ਲਿਆ। ਵੇਖੋ ਕਿੱਡਾ ਵਧੀਆ ਮਸਾਲਾ ਬਣਿਆ। ਇਹ ਛੋਲੇ ਭੁੱਜੇ ਪਾਉਣ ਦਾ ਕਾਰਨ ਆ, ਇਹ ਬਹੁਤ ਵਧੀਆ ਮਸਾਲਾ ਬਣਿਆ ਵਾ ਮੁਲਾਇਮ, ਨਾਲੇ ਤੇ ਭੁੱਜਾ ਵਾ, ਇਹਦੇ ਵਿੱਚ ਕੱਚਾ ਪਾਣੀ ਰਹੂਗਾ। ਤੇ ਹੁਣ ਆਪਾਂ ਇਦਾਂ ਮਸਾਲਾ ਕਰੇਲਿਆਂ 'ਚ ਭਰ ਦੇਣਾ ਤੇ ਪੈਨ ਰੱਖ ਲਿਆ ਆਪਾਂ, ਇਹਦੇ ਵਿੱਚ ਤੇਲ ਪਾ ਲੈਨੇ ਸਰੋਂ ਦਾ। ਤੇਲ ਆਪਾਂ ਕੜਕਾ ਲਿਆ ਤੇ ਇਹਨੂੰ ਆਪਾਂ ਇੱਕ ਵਾਰੀ ਗੈਸ ਬੰਦ ਕਰ ਦਾਂਗੇ। ਪਹਿਲਾਂ ਰੱਖ ਲੈਨੇ ਆ ਨਾ, ਬੰਦ ਕਰ ਲਿਆ ਆਪਾਂ ਪੈਨ। ਇਹਨੂੰ ਭਰ ਕੇ ਰੱਖ ਕੇ ਫਿਰ ਇਹਨੂੰ ਧਾਗਾ ਬੰਨ੍ਹ ਕੇ ਫਿਰ ਪਾਵਾਂਗੇ। ਇਸ ਤਰ੍ਹਾਂ ਆਪਾਂ ਧਾਗਾ ਲਪੇਟ ਕੇ ਇਹਨਾਂ ਤੇ ਇਹਨਾਂ ਦਾ ਮਸਾਲਾ ਜਿਹੜਾ ਨਿਕਲੇ ਨਾ, ਇਹਨਾਂ ਨੂੰ ਵਿੱਚ ਆਪਾਂ ਪਾਈ ਜਾਵਾਂਗੇ। ਤੇਲ ਆਪਣਾ ਗਰਮ ਹੀ ਆ। ਇਸੇ ਤਰੀਕੇ ਨਾਲ ਆਪਾਂ ਸਾਰੇ ਕਰੇਲੇ ਭਰ ਲੈਨੇ ਆ ਤੇ ਫਿਰ ਆਪਾਂ ਪਾਉਨੇ ਤੇਲ 'ਚ। ਤੇਲ ਆਪਣਾ ਕੜਕ ਗਿਆ ਥੋੜਾ ਜਿਹਾ, ਆਪਾਂ ਨੂੰ ਠੰਡਾ ਕਰਕੇ ਫਿਰ ਪਾਵਾਂਗੇ, ਇੱਕਦਮ ਸੜ ਨਾ ਜਾਣ ਕਰੇਲੇ। ਤੇ ਆ ਲਓ ਆਪਾਂ ਸਾਰੇ ਕਰੇਲਿਆਂ ਨੂੰ ਧਾਗੇ ਬੰਨ੍ਹ ਲਏ ਆ ਤੇ ਇਹਨਾਂ ਨੂੰ ਹੁਣ ਆਪਾਂ ਇੱਕ ਇੱਕ ਕਰਕੇ ਵਿੱਚ ਛੱਡਾਂਗੇ ਪੈਨ ਦੇ। ਤੇ ਕਰੇਲੇ ਆਪਾਂ ਸਾਰੇ ਪਾ ਤੇ ਪੰਜ ਸੱਤ ਮਿੰਟ ਇਹਨੂੰ ਆਪਾਂ ਪਕਾਵਾਂਗੇ ਇਦਾਂ ਹੀ, ਤੇ ਬਾਅਦ ਵਿੱਚ ਆਪਾਂ ਇਹਨਾਂ ਨੂੰ ਪਲਟਾਂਗੇ। ਕਰੇਲੇ ਭੁੱਜਦਿਆਂ ਨੂੰ ਪੰਜ ਮਿੰਟ ਹੋ ਗਏ ਤੇ ਇਹਨਾਂ ਨੂੰ ਆਪਾਂ ਹੁਣ ਥੱਲਾਂਗੇ। ਇਹਨੂੰ ਇਦਾਂ ਪਲਟੀ ਕਰ ਦਿੰਨੇ ਆ। ਆ ਵੇਖੋ ਆਪਾਂ ਇਦਾਂ ਭੁੰਨਣੇ ਆ ਮੱਠੀ ਮੱਠੀ ਸੇਕ ਤੇ।
ਵਿਚਕਾਰ ਨਹੀਂ ਜ਼ਿਆਦਾ ਛੜੇ ਨਾ?
ਆਹੋ, ਥੱਲੇ ਜ਼ਿਆਦਾ ਵਿਚਕਾਰ ਸੇਕ ਜ਼ਿਆਦਾ ਹੋ ਜਾਂਦਾ ਨਾ, ਹੁਣ ਘੱਟ ਕੀਤਾ ਵਾ ਤਰ੍ਹਾਂ। ਮੱਠੀ ਮੱਠੀ ਅੱਗੇ ਭੁੰਨਾਂਗੇ। ਮਸਾਲਾ ਆਪਣਾ ਵਿੱਚ ਭੁੱਜਾ ਹੀ ਆ, ਕਿਉਂਕਿ ਆਪਾਂ ਛੋਲੇ ਭੁੱਜੇ ਪਾਏ ਆ।
ਹਾਂਜੀ ਹਾਂਜੀ।
ਤੇ ਆਪਾਂ ਇਹਨਾਂ ਨੂੰ ਬਾਹਰੋਂ ਮੱਠੀ ਮੱਠੀ ਅੱਗ ਨਾਲ ਭੁੰਨਾਂਗੇ ਤੇ ਥੋੜੇ ਥੋੜੇ ਸੇਕ ਨਾਲ ਅੰਦਰੋਂ ਗੰਢੇ ਭੁੱਜ ਜਾਣਗੇ। ਤੇ ਇਦਾਂ ਕਰੇਲੇ ਇਸ ਤਰੀਕੇ ਨਾਲ ਬਹੁਤ ਵਧੀਆ ਬਣਦੇ ਆ।
ਚਲੋ ਜੀ, ਕਰੇਲੇ ਆਪਣੇ ਬਣ ਗਏ, ਆਪਾਂ ਥਾਲ ਵਿੱਚ ਕੱਢ ਲਿਆ। ਤੇ ਹੁਣ ਆਪਾਂ ਜਿਹੜੇ ਗੰਢੇ ਬਚਿਆ ਮਸਾਲਾ ਪਾ ਕੇ ਭਰੇ, ਇਹਨਾਂ ਨੂੰ ਤਲ ਲੈਂਦੇ ਆ। ਤੇਲ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਜਿਹੜੇ ਗੰਢੇ ਭਰੇ ਸੀ, ਇਹਨਾਂ ਨੂੰ ਤਲ ਲਾਂਗੇ। ਆਪਣੇ ਗੰਢੇ ਇੱਕ ਸਾਈਡ ਤੋਂ ਸੇਕ ਗਏ ਆ ਤੇ ਇਹਨਾਂ ਨੂੰ ਆਪਾਂ ਤਲ ਲੈਨੇ। ਇਦਾਂ ਆਪਾਂ ਘੱਟ ਸੇਕ ਤੇ ਇਹਨਾਂ ਨੂੰ ਭੁੰਨਣਾ ਵਾ, ਕਿਉਂਕਿ ਗੰਢੇ ਆਪਣੇ ਅੱਜ ਮੋਟੇ ਆ ਤੇ ਸਹਿਜੇ ਸਹਿਜੇ ਪੱਕਣਗੇ। ਅੱਜ ਆ ਲਓ ਜੀ, ਆਪਣੇ ਪਿਆਜ਼ ਜਿਹੜੇ ਆ ਬਣ ਗਏ ਆ, ਦੇਖੋ ਕਿੱਡੇ ਵਧੀਆ ਬਣੇ ਆ। ਇਹਨਾਂ ਨੂੰ ਆਪਾਂ ਕੱਢ ਲੈਨੇ ਆ। ਤੇ ਆ ਲਓ ਜੀ, ਗੰਢੇ ਕਰੇਲਿਆਂ ਦੀ ਸਬਜ਼ੀ ਬਣ ਕੇ ਆਪਣੀ ਤਿਆਰ ਆ, ਚਟਪਟੀ ਮਸਾਲੇਦਾਰ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਹਾਂ ਆਪਾਂ ਇੱਕ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।